ਜਿਹੜਾ ਰੇਟ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ, ਉਹ ਵੀ ਆਪਾਂ ਤੁਹਾਡੇ ਪਸੰਦ ਦਾ ਲੈ ਕੇ ਪਹੁੰਚੇ ਹਾਂ ਜੀ। ਜਗ੍ਹਾ ਵੀ ਵਾਫਰ ਮਿਲ ਜੂਗੀ, ਘਰ ਵੀ ਪੂਰਾ ਵਧੀਆ ਬਣਿਆ ਹੋਇਆ। ਤੁਸੀਂ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਤੇਰਾਂ ਮਰਲੇ ਥਾਂ ਹੈ, ਕੁੱਲ ਬਾਰਾਂ ਲੱਖ ਰੁਪਇਆ ਮਾਲਕ ਨੇ ਰੇਟ ਕਿਹਾ ਹੈਗਾ। ਬਾਕੀ ਗੱਲਬਾਤ ਕਰਦੇ ਆਪਾਂ ਸਾਰੀ। ਪਹਿਲਾਂ ਤਾਂ ਆਪਣੇ ਚੈਨਲ ਦਾ ਕਰੋ ਜੀ ਵੱਟਸਅੱਪ ਨੰਬਰ ਨੋਟ। ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਪਿੰਡ 'ਚ ਆਪਣੇ ਕੋਲੇ ਭੇਜੋ ਜੇ ਤੁਸੀਂ ਵੇਚਣਾ ਚਾਹੁੰਦੇ ਹੋ। ਵੀਡੀਓ ਜਾਣਕਾਰੀ, ਫੋਟੋਆਂ, ਨੰਬਰ ਤੁਹਾਨੂੰ ਆਪਾਂ ਦੇ ਹੀ ਦਿੱਤਾ, ਬਾਕੀ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗਾਂ, ਤੁਹਾਡੀ ਫਰਮਾਇਸ਼ ਤੇ ਹੀ ਆਪਾਂ ਅੱਜ ਆਹ ਘਰ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਫਰਮਾਇਸ਼ ਪਾਈ ਸੀਗੀ, ਤੁਹਾਡੇ ਮੈਂ ਕਮੈਂਟ ਚੈੱਕ ਕੀਤੇ ਸੀਗੇ, ਤੁਸੀਂ ਸਸਤਾ ਘਰ ਭਾਲਦੇ ਸੀਗੇ ਤੇ ਘਰ ਵੀ ਤੁਸੀਂ ਖੁੱਲ੍ਹਾ ਡੁੱਲਾ ਮੰਗਦੇ ਸੀਗੇ ਤੇ ਮੰਗਦੇ ਵੀ ਵਧੀਆ ਸੀਗੇ। ਤੁਹਾਡੀ ਫਰਮਾਇਸ਼ ਦੇ ਅਨੁਸਾਰ ਹੀ ਆਪਾਂ ਘਰ ਲੈ ਕੇ ਪਹੁੰਚੇ ਹਾਂ। ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਜਦੋਂ ਆਪਾਂ ਮੇਨ ਗੇਟ ਤੋਂ ਐਂਟਰ ਕਰਦੇ ਹਾਂ, ਅੰਦਰ ਵੜਦੇ ਹਾਂ ਮੇਨ ਗੇਟ ਚੋਂ, ਇੱਕ ਪਾਸੇ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ, ਇੱਕ ਪਾਸੇ ਰਹਿ ਜਾਂਦਾ ਸੀ। ਇਹ ਵਧੀਆ ਗੱਲ ਹੈਗੀ। ਮੇਨ ਗੇਟ ਵੀ ਪੂਰਾ ਚੌੜਾ ਲੱਗਿਆ ਹੋਇਆ, ਬਾਕੀ ਵਿਹੜਾ ਵੀ ਆਪਾਂ ਨੂੰ ਖੁੱਲ੍ਹਾ ਡੁੱਲਾ ਦੇਖਣ ਨੂੰ ਮਿਲ ਜੂਗਾ ਤੇ ਇੱਕ ਆਪਾਂ ਨੂੰ ਬਾਹਰਲੀ ਸਾਈਡ ਕਮਰਾ ਵੀ ਦੇਖਣ ਨੂੰ ਮਿਲ ਜੂਗਾ, ਜਿਵੇਂ ਕਿ ਸਾਹਮਣੇ ਤੁਹਾਨੂੰ ਆਪਾਂ ਵੀਡੀਓ 'ਚ ਦਿਖਾ ਵੀ ਰਹੇ ਹਾਂ ਜੀ। ਕਾਫੀ ਖੁੱਲ੍ਹਾ ਡੁੱਲਾ ਕਮਰਾ ਦੇਖਣ ਨੂੰ ਮਿਲ ਜੂਗਾ ਜੀ। ਇਹਨਾਂ ਨੇ ਤਾਂ ਵਿੱਚ ਚੁੱਲ੍ਹਾ ਚੌਂਕਾ ਲਾਇਆ ਹੋਇਆ ਹੈਗਾ, ਆਪਣੀ ਮਰਜ਼ੀ ਹੈ ਜੀ ਆਪਾਂ ਖਰੀਦਣ ਤੋਂ ਬਾਅਦ ਇਹਨੂੰ ਕੀ ਬਣਾਉਣਾ ਹੈਗਾ। ਜਿਹੜਾ ਕਮਰਾ ਆਪਾਂ ਦੇਖਿਆ ਸੀ ਉਹਦੇ ਜਮਾ ਸਾਹਮਣੇ ਇੱਕ ਹੋਰ ਆਪਾਂ ਨੂੰ ਕਮਰਾ ਦੇਖਣ ਨੂੰ ਮਿਲ ਜੂਗਾ। ਬਾਕੀ ਤੁਹਾਨੂੰ ਅੰਦਰ ਵੀ ਲੈ ਕੇ ਚੱਲਦੇ ਹਾਂ। ਤੇ ਜਿਹੜਾ ਪਰਲੀ ਸਾਈਡ ਚੁੱਲ੍ਹੇ ਚੌਂਕੇ ਵਾਲਾ ਕਮਰਾ ਸੀਗਾ, ਉਹਦੇ ਨਾਲ ਹੀ ਇਹਨਾਂ ਨੇ ਉੱਤੇ ਸਲੇਟਾਂ ਪਾਈਆਂ ਹੋਈਆਂ ਸੀ। ਕਮਰੇ ਤੋਂ ਲੈ ਕੇ ਤੇ ਸਾਹਮਣੇ ਜਿਹੜੀ ਪੌੜੀਆਂ ਉੱਥੋਂ ਤੱਕ ਸਾਰਾ ਇਹਨਾਂ ਨੇ ਕਵਰ ਕੀਤਾ ਹੋਇਆਗਾ। ਇੱਥੇ ਆਪਣੇ ਕੋਲੇ ਜੇ ਗੱਡੀ ਹੈਗੀ ਅਸੀਂ ਤਾਂ ਗੱਡੀ ਵੀ ਖੜਾ ਸਕਦੇ ਹਾਂ, ਬਾਕੀ ਮੋਟਰਸਾਈਕਲ, ਜੋ ਵੀ ਮਸ਼ੀਨਰੀ ਹੈ ਜੀ, ਬਾਕੀ ਹੋਰ ਵੀ ਬਹੁਤ ਸਾਰਾ ਸਮਾਨ ਆਪਾਂ ਰੱਖ ਸਕਦੇ ਹਾਂ। ਘਰ ਪੂਰਾ ਵਧੀਆ ਸੀ ਤੇ ਕੋਠੀ ਤੋਂ ਘੱਟ ਨਹੀਂ ਹੈਗਾ ਜੀ। ਤੇ ਸਾਰਾ ਵਿਹੜਾ ਆਪਾਂ ਨੂੰ ਪੱਕਾ ਮਿਲ ਜੂਗਾ। ਮਾਲਕ ਨੇ ਵੀਡੀਓ ਵੀ ਆਪਣੇ ਕੋਲੇ ਵਧੀਆ ਬਣਾ ਕੇ ਭੇਜੀ ਹੈ, ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦਿਖਾ ਵੀ ਰਹੇ ਹਾਂ ਜੀ। ਬਾਰਾਂ ਲੱਖ ਰੁਪਏ ਰੇਟ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਸੀ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਬਾਕੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅੰਦਰ ਆਪਾਂ ਡਰਾਇੰਗ ਰੂਮ 'ਚ ਲੈ ਕੇ ਪਹੁੰਚ ਗਏ ਸੀ। ਇਹ ਸਾਰਾ ਡਰਾਇੰਗ ਏਰੀਆ ਇਹਨਾਂ ਨੇ ਬਣਾਇਆ ਹੋਇਆ ਹੈ। ਵਾਲਪੇਪਰ ਦਾ ਕੰਮ ਬਹੁਤ ਸੋਹਣਾ ਮਾਲਕ ਨੇ ਕਰਵਾ ਰੱਖਿਆ, ਜੋੜੀਆਂ ਦਾ ਸਾਰਾ ਕੰਮ ਹੋਇਆ ਸੀ। ਬਾਕੀ ਸੋਫੇ ਇਹਨਾਂ ਨੇ ਲਾ ਰੱਖੇ ਨੇ, ਥੱਲੇ ਫਰਸ਼ ਆਪਾਂ ਨੂੰ ਵਧੀਆ ਮਿਲ ਜੂਗਾ ਤੇ ਕੱਲੀ ਕੱਲੀ ਚੀਜ਼ ਬਾਕੀ ਤੁਸੀਂ ਦੇਖ ਵੀ ਰਹੇ ਹੋ ਜੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਜਿਹੜਾ ਇਹ ਘਰ ਆਪਾਂ ਲੈ ਕੇ ਪਹੁੰਚੇ ਹਾਂ ਵੀਡੀਓ 'ਚ, ਤੁਹਾਨੂੰ ਪਸੰਦ ਆ ਰਿਹਾ ਹੋਊਗਾ ਜੀ। ਜੇ ਪਸੰਦ ਆਇਆ ਜੀ ਤਾਂ ਲਾਈਕ ਜ਼ਰੂਰ ਕਰ ਦਿਓ ਆਪਣੀ ਵੀਡੀਓ ਨੂੰ, ਥੱਲੇ ਇੱਕ ਲਾਈਕ ਦਾ ਬਟਨ ਹੈ ਜ਼ਰੂਰ ਦੱਬ ਦਿਓ ਜੀ। ਤੇ ਅੰਦਰ ਆਪਾਂ ਪਹੁੰਚ ਗਏ ਸੀ, ਤੁਸੀਂ ਇੱਕ ਚੈੱਕ ਕਰੋ, ਇੱਕ ਹੋਰ ਆਪਾਂ ਨੂੰ ਇੱਥੇ ਕਮਰਾ ਦੇਖਣ ਨੂੰ ਮਿਲ ਜੂਗਾ। ਇੱਕ ਤਾਂ ਪਰਲੀ ਸਾਈਡ ਸੀਗਾ, ਇੱਕ ਉਹਦੇ ਨਾਲ ਹੀ ਸੀ। ਐਲੂਮੀਨੀਅਮ ਨਾਲ ਸਾਰਾ ਜਿਹੜਾ ਗੇਟ ਹੈ ਇਹਨਾਂ ਨੇ ਕਵਰ ਕੀਤਾ ਹੋਇਆਗਾ। ਏਸੀ ਵਗੈਰਾ ਦੀ ਫਿਟਿੰਗ ਆਪਾਂ ਨੂੰ ਮਿਲ ਜੂਗੀ।
ਇਹਨਾਂ ਨੇ ਏਸੀ ਲਵਾਇਆ ਹੋਇਆ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਇਸ ਘਰ ਨੂੰ ਤਾਂ ਪੂਰੀ ਗੱਲਬਾਤ ਆਪਾਂ ਕਰਦੇ ਚੱਲਦੇ ਹਾਂ ਜੀ। ਬਾਕੀ ਤੁਸੀਂ ਮੈਨੂੰ ਨਾਲ ਦੀ ਨਾਲ ਦੱਸੋ ਤੁਹਾਨੂੰ ਘਰ ਕਿਵੇਂ ਦਾ ਲੱਗ ਰਿਹਾ ਸੀ। ਜਗ੍ਹਾ ਵਾਫਰ ਹੈ ਜੀ, ਜਗ੍ਹਾ 'ਚ ਕਮੀ ਪੇਸ਼ੀ ਕੋਈ ਨਹੀਂ, ਤੇਰਾਂ ਮਰਲੇ ਜਗ੍ਹਾ। ਬਾਕੀ ਜਿਹੜੀ ਗਲੀ ਲੱਗਦੀ ਹੈ ਘਰ ਨੂੰ, ਗਲੀ ਵੀ ਪੂਰੀ ਖੁੱਲੀ ਡੁੱਲੀ ਲੱਗਦੀ ਹੈ, ਕੋਈ ਐਦਾਂ ਨਹੀਂ ਹੈਗਾ ਵੀ ਭੀੜ ਭੜੱਕੀ ਜੀ ਆਪਾਂ ਨੂੰ ਗਲੀ ਮਿਲੂਗੀ। ਕੋਈ ਵੀ ਗੱਡੀ ਅਸੀਂ ਆਰਾਮ ਨਾਲ ਆਉਂਦੀ ਤੇ ਜਾਂਦੀ ਹੈ ਜੀ। ਤੇ ਆਹ ਆ ਗਿਆ ਜੀ ਇੱਕ ਤੀਜਾ ਕਮਰਾ। ਜਿਹੜਾ ਤੀਜਾ ਕਮਰਾ ਤੁਸੀਂ ਇਹ ਦੇਖ ਰਹੇ ਹੋ ਜੀ, ਇਹਨੂੰ ਮਾਲਕ ਨੇ ਸਟੋਰ ਰੂਮ ਬਣਾਇਆ ਹੋਇਆ ਸੀ ਤੇ ਪੂਰਾ ਖੁੱਲਾ ਡੁੱਲਾ ਕਮਰਾ ਸੀ ਇਹ ਵੀ, ਤੁਸੀਂ ਇੱਕ ਵਾਰੀ ਚੈੱਕ ਕਰੋ। ਬਾਕੀ ਆਪਾਂ ਲੈ ਕੇ ਪਹੁੰਚੇ ਹਾਂ ਘਰ ਤੁਹਾਡੀ ਡਿਮਾਂਡ ਤੇ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਹੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਂਦੇ ਹਾਂ ਜੀ ਘਰ। ਜਿੰਨੇ ਕੁ ਰੇਟ ਵਾਸਤੇ ਕਹਿੰਦੇ ਹੋ, ਜਿਵੇਂ ਦਾ ਘਰ ਤੁਸੀਂ ਭਾਲਦੇ ਰਹਿੰਦੇ ਹੋ, ਆਪਾਂ ਲੈ ਕੇ ਆ ਜਾਂਦੇ ਹਾਂ ਜੀ। ਤੁਹਾਡੀ ਫਰਮਾਇਸ਼ ਪੂਰੀ ਕਰਨਾ ਮੇਰੀ ਪਹਿਲੀ ਜ਼ਿੰਮੇਵਾਰੀ ਹੈ ਜੀ। ਬਾਕੀ ਘਰ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ ਜੀ। ਇਹ ਘਰ ਦਾ ਰੇਟ ਸਿਰਫ ਬਾਰਾਂ ਲੱਖ ਰੁਪਈਆ ਡਿਮਾਂਡ ਹੈ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਬਹਿ ਕੇ ਕਰ ਲਾਂਗੇ ਅਸੀਂ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਤੁਹਾਨੂੰ ਪਸੰਦ ਆ ਗਿਆ ਹੋਊਗਾ, ਪਸੰਦ ਆਇਆ ਤਾਂ ਤੁਸੀਂ ਜਾ ਕੇ ਦੇਖੋ। ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲਬਾਤ ਕਰ ਲਿਓ ਜੀ। ਮਾਲਕ ਕਹਿੰਦੇ ਸੀਗੇ, ਮਾਲਕ ਨਾਲ ਮੇਰੀ ਪੂਰੀ ਗੱਲਬਾਤ ਹੋਈ ਸੀਗੀ, ਇਹਨਾਂ ਨੇ ਦੱਸਿਆ ਵੀ ਮਾਲਕ ਕਹਿੰਦੇ ਵੀ ਪਹਿਲਾਂ ਮੈਨੂੰ ਇੱਕ ਵਾਰੀ ਫੋਨ ਕਰ ਲਓ ਜਿਹਨੇ ਵੀ ਘਰ ਦੇਖਣਾ, ਕਿਉਂਕਿ ਕਈ ਵਾਰੀ ਹੁੰਦਾ ਜੀ ਮਾਲਕ ਕਹਿੰਦੇ ਵੀ ਮੈਂ ਬਾਹਰ ਬੂਰ ਗਿਆ ਹੁੰਦਾ, ਫਿਰ ਥੋੜੀ ਦਿੱਕਤ ਹੋ ਜਾਂਦੀ ਹੈ ਜੇ ਕੋਈ ਸਿੱਧਾ ਦੇਖਣ ਵਾਸਤੇ ਆ ਜਾਏ। ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ, ਬਿਆਸੀ ਨੌ ਸੌ ਇਕਵੰਜਾ ਸਤਾਰਾਂ ਪੰਜ ਸੌ ਸਤਾਨਵੇਂ, ਬਿਆਸੀ ਨੌ ਸੌ ਇਕਵੰਜਾ ਸਤਾਰਾਂ ਪੰਜ ਸੌ ਸਤਾਨਵੇਂ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਨੂੰ ਮਾਲਕ ਦਾ ਨੰਬਰ ਦੇ ਹੀ ਦਿੱਤਾ ਸੀ। ਜਿਹਨੂੰ ਵੀ ਘਰ ਪਸੰਦ ਆਇਆ ਮਾਲਕ ਨਾਲ ਪੂਰੀ ਗੱਲਬਾਤ ਕਰ ਲਿਓ। ਜਦੋਂ ਗੱਲਬਾਤ ਸਾਰੀ ਹੋ ਗਈ ਉਹ ਤੋਂ ਬਾਅਦ ਘਰ ਨੂੰ ਜਾ ਕੇ ਦੇਖ ਲਿਓ ਜੀ। ਦੇਖ ਕੇ ਤੇ ਜਦੋਂ ਗੱਲ ਬਣਦੀ ਹੈ, ਪਸੰਦ ਆ ਗਿਆ, ਤਸੱਲੀ ਹੋ ਗਈ ਪੂਰੀ ਤਰ੍ਹਾਂ, ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਤੇ ਏਰੀਆ ਜੇ ਤੁਹਾਨੂੰ ਮੈਂ ਦੱਸਾਂ ਜੀ ਤਾਂ ਇਹਨਾਂ ਦਾ ਜਿਹੜਾ ਖਾਸ ਪਿੰਡ ਹੈਗਾ ਸੰਗਤ ਖੁਰਦ ਇਹਨਾਂ ਦਾ ਪਿੰਡ ਹੈਗਾ, ਸੰਗਤ ਖੁਰਦ ਇਹਨਾਂ ਦਾ ਪਿੰਡ ਹੈ। ਤਹਿਸੀਲ ਇਹਨਾਂ ਨੂੰ ਤਲਵੰਡੀ ਸਾਬੋ ਲੱਗਦੀ ਹੈ ਜੀ ਤੇ ਜ਼ਿਲ੍ਹਾ ਜਿਹੜਾ ਲੱਗਦਾ ਉਹ ਹੈ ਜੀ ਇਹਨਾਂ ਦਾ ਬਠਿੰਡਾ। ਬਠਿੰਡੇ ਜ਼ਿਲ੍ਹੇ 'ਚ ਤਲਵੰਡੀ ਸਾਬੋ ਤਹਿਸੀਲ 'ਚ ਪਿੰਡ ਸੰਗਤ ਖੁਰਦ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਮਾਲਕ ਨੇ ਵੇਚਣਾ, ਬਾਕੀ ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਮੈਂ ਹੋਰ ਵੀ ਰੇਟ ਘਟਾ ਦੂੰਗਾ, ਕੋਈ ਚੱਕਰ ਵਾਲੀ ਗੱਲ ਨਹੀਂ, ਬਸ ਆ ਕੇ ਇੱਕ ਵਾਰੀ ਦੇਖੋ ਜਿਹਨੂੰ ਪਸੰਦ ਘਰ ਆਉਂਦਾ ਹੈਗਾ। ਬਾਕੀ ਤੁਹਾਨੂੰ ਕੱਲੀ ਕੱਲੀ ਆਪਾਂ ਚੀਜ਼ ਦੱਸ ਵੀ ਰਹੇ ਹਾਂ ਅਸੀਂ ਵੀਡੀਓ 'ਚ, ਸਾਰਾ ਕੁਝ ਤੁਸੀਂ ਦੇਖ ਵੀ ਰਹੇ ਹੋ। ਬਾਕੀ ਮੈਨੂੰ ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਘਰ ਕਿਵੇਂ ਦਾ ਲੱਗ ਰਿਹਾ ਸੀ, ਵਧੀਆ ਲੱਗ ਰਿਹਾ ਘਰ, ਪਸੰਦ ਆਇਆ ਸੀ ਜਰੂਰ ਲਾਈਕ ਕਰ ਦਿਓ। ਬਾਕੀ ਮਾਲਕ ਨੇ ਕੰਮ ਵੀ ਸੋਹਣਾ ਕਰਵਾ ਰੱਖਿਆ, ਸਾਰਾ ਤਾਂ ਰੰਗ ਦਾ ਕੰਮ ਹੋਇਆ, ਵਧੀਆ ਜੋੜੀਆਂ ਲੱਗੀਆਂ ਹੋਈਆਂ ਨੇ ਸਾਰੀਆਂ। ਬਾਕੀ ਤਿੰਨ ਕਮਰੇ ਆਪਾਂ ਨੂੰ ਮਿਲ ਜਾਣਗੇ, ਖੁੱਲਾ ਡੁੱਲਾ ਆਪਾਂ ਨੂੰ ਵਿਹੜਾ ਮਿਲ ਜੂਗਾ, ਵਧੀਆ ਰਸੋਈ ਮਿਲ ਜੂਗੀ, ਵਧੀਆ ਆਪਾਂ ਨੂੰ ਬਾਥਰੂਮ ਮਿਲ ਜੂਗਾ, ਹੋਰ ਤਾਂ ਕੀ ਚਾਹੀਦਾ ਸੀ। ਬਾਕੀ ਰੇਟ ਬਾਰਾਂ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਹੈ ਜੀ। ਬਾਕੀ ਤੁਸੀਂ ਜਾ ਕੇ ਇੱਕ ਵਾਰੀ ਜ਼ਰੂਰ ਆਇਓ ਜਿਹਨੂੰ ਵੀ ਘਰ ਪਸੰਦ ਆਉਂਦਾ ਸੀ।
ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਤੁਹਾਡੇ ਸ਼ਹਿਰ ਤੁਹਾਡੇ ਪਿੰਡ ਤੋਂ ਘਰ ਚਾਹੀਦਾ, ਤੁਸੀਂ ਕਿੱਥੋਂ ਦੇਖ ਰਹੇ ਹੋ ਜੀ, ਤੁਸੀਂ ਕਮੈਂਟ ਮੈਨੂੰ ਕਰੋ ਜੀ, ਕਮੈਂਟ ਕਰ ਦਿਓ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਏਰੀਆ ਤੁਹਾਡਾ ਹੈਗਾ ਜੀ, ਤੁਹਾਡਾ ਨਾਮ ਲਿਖ ਦਿਓ ਜੀ ਤੁਹਾਡੇ ਏਰੀਏ ਦਾ, ਤੇ ਕਿੰਨੇ ਕੁ ਰੇਟ ਤੱਕ ਤੁਹਾਨੂੰ ਘਰ ਕੋਠੀ ਮਕਾਨ ਕਿਹੋ ਜਿਹਾ ਚਾਹੀਦਾ, ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਂਗੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਵੀਡੀਓ ਪਸੰਦ ਆਈ ਹੈ ਜੀ ਆਪਣੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਚੈਨਲ ਦੇਖ ਰਹੇ ਹੋ home sale market. ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਜਾਂ ਮਕਾਨ ਹੈ, ਤੁਹਾਡੇ ਕੋਲੇ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਹੈ, ਫਰੈਂਡ ਸਰਕਲ ਦੇ ਵਿੱਚ ਹੈ, ਤੁਹਾਡੇ ਆਸ ਪੜੋਸ ਦੇ ਵਿੱਚ ਹੈ, ਕਿਸੇ ਨੇ ਵੀ ਵੇਚਣਾ ਸੀ, ਉੱਤੇ ਆਪਣਾ ਵੱਟਸਅੱਪ ਨੰਬਰ ਨੋਟ ਕਰ ਲਓ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਸੀਂ ਵੇਚਣਾ ਤਾਂ ਇੱਕ ਵੀਡੀਓ ਜਾਣਕਾਰੀ ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ ਜੀ। ਵੀਡੀਓ ਵਧੀਆ ਬਣਾਇਓ ਜੀ, ਆਰਾਮ ਨਾਲ, ਵਧੀਆ ਪਿਆਰ ਨਾਲ। ਜੇ ਤੁਹਾਡੇ ਆਸ ਪੜੋਸ ਦੇ ਵਿੱਚ ਕਿਸੇ ਨੇ ਵੇਚਣਾ ਹੈ, ਰਿਸ਼ਤੇਦਾਰ ਨੇ ਵੇਚਣਾ, ਤਾਂ ਆਪਣਾ ਵੱਟਸਅੱਪ ਨੰਬਰ ਉਹਨਾਂ ਨੂੰ ਦੇ ਦਿਓ ਜੀ ਤੇ ਉਹਨਾਂ ਨੂੰ ਦੱਸ ਦਿਓ ਕਿਵੇਂ ਦੀ ਵੀਡੀਓ ਬਣਾਉਣੀ ਹੈ, ਤੇ ਉਹਨਾਂ ਨੂੰ ਕਹਿ ਦਿਓ ਵੀ ਵੱਟਸਅੱਪ ਤੇ ਭੇਜ ਦਿਓ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦਿੱਤੀ ਜਾਊਗੀ ਜੀ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ ਹਰ ਰੋਜ਼ ਹਰ ਵੀਡੀਓ ਨੂੰ, ਆਪਣੇ ਚੈਨਲ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਸ ਇਸੇ ਤਰ੍ਹਾਂ ਆਪਦਾ ਪਿਆਰ ਬਣਾ ਕੇ ਰੱਖਿਓ ਜੀ ਤੇ ਇਸੇ ਤਰ੍ਹਾਂ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।